ਹਾਂਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਸਾਰਿਆਂ ਤੋਂ ਪਹਿਲਾਂ ਸਾਰੇ ਭਗਤਾਂ ਨੂੰ jai mata di। ਤੇ ਦੋਸਤੋ, ਅਸੀਂ ਖੜੇ ਆ ਜੀ ਮਾਤਾ ਚਿੰਤਪੁਰਨੀ ਰੋਡ ਤੇ, ਚੌਹਾਲ ਤੋਂ ਉੱਪਰ ਪਹਾੜਾਂ ਦੇ ਵਿੱਚ ਖੜੇ ਹੋਏ ਆ। ਤੇ ਬਾਕੀ ਮੇਲੇ ਦੀ ਅਪਡੇਟ ਤੁਹਾਨੂੰ ਦਿੰਦੇ ਆ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਕੱਲ ਜਾ ਕੇ ਆਏ ਸੀਗੇ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ। ਜਿਨ੍ਹਾਂ ਨੇ ਪਿਛਲੀ ਵੀਡੀਓ ਦੇਖੀ ਆ, ਚਲੋ ਸਹੀ ਆ, ਜਿਨ੍ਹਾਂ ਨੇ ਨਹੀਂ ਦੇਖੀ ਉਹ ਵੀ ਜ਼ਰੂਰ ਦੇਖਿਓ। ਪਿਛਲੀ ਵੀਡੀਓ 'ਚ ਆਪਾਂ ਕਾਫੀ ਸਾਰੀ ਅਪਡੇਟਸ ਦਿੱਤੀ ਹੋਈ ਆ ਰਸਤੇ ਬਾਰੇ, ਰੋਡ ਬਾਰੇ, ਕਿੱਥੇ ਕਿੱਥੇ ਕੀ ਕੀ ਚੀਜ਼ ਆ, ਕਿਹੜੀ ਕਿਹੜੀ ਪ੍ਰੈਪਰੇਸ਼ਨ ਚੱਲ ਰਹੀ ਆ ਮਾਤਾ ਰਾਣੀ ਦੇ ਦਰਬਾਰ ਤੇ, ਤੇ ਸਾਰਾ ਕੁਝ ਦੱਸਿਆ ਹੋਇਆ ਆਪਾਂ ਰੋਡ ਬਾਰੇ, ਕਿੰਨੇ ਸਾਫ਼ ਸੁਥਰੇ ਰੋਡ ਆ, ਮੌਸਮ ਕਿੱਦਾਂ ਦਾ ਕਿੱਦਾਂ ਨਹੀਂ ਆ। ਤੇ ਇਸ ਵੀ ਬਾਕੀ ਆਪਾਂ ਜਾਣਾ ਸੀਗਾ ਜੀ ਅਗਲੇ ਮਾਤਾ ਜਵਾਲਾ ਜੀ ਵੀ, ਮੇਰੀ ਸਿਹਤ ਥੋੜੀ ਖਰਾਬ ਸੀ, ਹੈਲਥ, ਜਿਸ ਕਰਕੇ ਥਕਾਵਟ ਬਹੁਤ ਹੋ ਚੁੱਕੀ ਸੀ, ਅਸੀਂ ਅੱਗੇ ਨਹੀਂ ਗਏ। ਅਸੀਂ ਸਿਰਫ ਆ ਦੇਖੋ ਜੀ, ਯਾਤਰੀ ਆ ਰਹੇ ਆ ਪਿੱਛੇ, ਸੰਗਤਾਂ ਜਾ ਰਹੀਆਂ ਜੀ ਮਾਤਾ ਰਾਣੀ ਦੇ ਦਰਬਾਰ ਤੇ। ਬਾਕੀ ਅਸੀਂ ਵੀਡੀਓ ਬਣਾਉਣ ਦੇ ਮੋਟਿਵ ਨਾਲ ਹੀ ਗਏ ਸੀ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਦਰਸ਼ਨ ਕਰਨ, ਤਾਂ ਕਿ ਆਪਣੇ ਜਿਹੜੇ ਵਿਊਵਰ ਆ, ਸਬਸਕ੍ਰਾਈਬਰਸ ਆ, ਉਹਨਾਂ ਨੂੰ ਵੀਡੀਓ ਜ਼ਰੀਏ ਦੱਸੀਏ ਸਾਰਾ ਕੁਝ ਕਿ ਕੀ ਕੀ ਚੱਲ ਰਿਹਾ ਆ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਔਰ ਰੋਡ ਤੇ। ਨਿਊ ਅਪਡੇਟਸ ਮੈਂ ਕਿਹਾ ਦਿੰਦੇ ਆ, ਇਸ ਲਈ ਆਪਾਂ ਗਏ ਸੀਗੇ। ਮਾਤਾ ਜਵਾਲਾ ਜੀ ਜਾਣ ਦਾ ਪਲਾਨ ਵੀ ਸੀਗਾ, ਉਹ ਆਪਾਂ ਸਿਹਤ ਖਰਾਬ ਹੋਣ ਕਰਕੇ ਕਰ ਦਿੱਤਾ ਜੀ ਕੈਂਸਲ। ਤੇ ਇਹ ਵੀ ਤੁਹਾਨੂੰ ਜ਼ਰੂ ਬਹੁਤ ਜ਼ਰੂਰੀ ਆਪਾਂ ਗੱਲ ਦੱਸਣੀ ਹੈ ਮਾਤਾ ਚਿੰਤਪੁਰਨੀ ਜੀ ਔਰ ਜਵਾਲਾ ਜੀ ਮਾਤਾ ਜੀ ਬਾਰੇ, ਤੇ ਉਹ ਵੀ ਜ਼ਰੂਰ ਸੁਣ ਕੇ ਜਾਇਓ। ਚਲੋ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਲੈ ਕੇ ਚੱਲਦਾ ਜੀ ਥੱਲੇ ਤੋਂ ਲੈ ਕੇ ਉੱਪਰ ਤੱਕ ਜੋ ਜੋ ਵੀ ਅਪਡੇਟਸ ਹੋਈਆਂ ਆ ਰੋਡ ਤੇ, ਉਹ ਤੁਹਾਨੂੰ ਦਿਖਾਉਂਦੇ ਆ। ਚੌਹਾਲ ਆਦਮਵਾਲ ਤੋਂ ਲੱਗ ਕੇ ਆਪਣੇ ਅਤੇ ਚੌਹਾਲ ਤੋਂ ਉੱਪਰ ਤੱਕ ਕਿੱਥੇ ਕਿੱਥੇ ਤਿਆਰੀਆਂ ਚੱਲ ਰਹੀਆਂ ਨਵੀਆਂ ਅੱਜ ਤੋਂ, ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ। ਫਿਰ ਆਪਾਂ ਦੱਸਦੇ ਆ ਜੀ ਮਾਤਾ ਚਿੰਤਪੁਰਨੀ ਜੀ ਔਰ ਜਵਾਲਾ ਜੀ ਬਾਰੇ ਬਹੁਤ ਜ਼ਰੂਰੀ ਅਪਡੇਟ ਆ, ਜਿਹੜੇ ਭਗਤਾਂ ਨੂੰ ਨਹੀਂ ਪਤਾ, ਚਲੋ ਜਾਣਨਾ ਬਹੁਤ ਜ਼ਰੂਰੀ ਉਹਨਾਂ ਲਈ। ਲਓ ਜੀ, ਕੁਝ ਦਿਨ ਪਹਿਲਾਂ ਤੁਸੀਂ ਇੱਥੇ ਦੀ ਵੀਡੀਓ ਦੇਖੀ ਸੀ, ਕਿੰਨੀ ਭੰਗ ਹੋਈ ਪਈ ਸੀ, ਹੁਣ ਸਫਾਈ ਹੋ ਚੁੱਕੀ ਆ। ਆਹ ਸਾਰੀਆਂ ਤਾਰਾਂ ਖੋਲ ਕੇ ਇੱਥੇ ਲੱਗਣਾ ਜੀ ਬਿਆਸ ਵਾਲਿਆਂ ਦਾ ਲੰਗਰ। ਤੇ ਆ ਪੈਪ ਵੀ ਕੱਢ ਦਿੱਤੇ ਹੋਏ ਆ ਹੋਟਲ ਵਾਲਿਆਂ ਨੇ, ਪੈਪ ਤੋਂ ਉਰੇ ਉਰੇ ਦੁਕਾਨਾਂ ਲੰਗਰ ਲੱਗਣਗੇ, ਪਰੇ ਪਰੇ ਨਹੀਂ। ਤੇ ਇੱਧਰ ਹੈਗਾ ਜੀ ਮਾਤਾ ਸ਼ੇਰਾਂ ਵਾਲੀ ਦਾ ਦਰਬਾਰ। ਤੇ ਅੱਗੇ ਆ ਦੁਕਾਨਾਂ ਵਾਲਿਆਂ ਨੇ ਆਪਣਾ ਕਰ ਦਿੱਤਾ ਸ਼ੁਰੂ ਟਿਕਾਣੇ, ਤੇ ਸਾਹਮਣੇ ਝੂਲੇ ਪੰਘੂੜੇ ਵੀ ਆ ਚੁੱਕੇ ਆ, ਕਿਸ਼ਤੀਆਂ ਜੋ ਵੀ ਲੱਗਣੇ ਆ। ਇੱਧਰ ਵੀ ਖਾਲੀ ਕਰਾ ਦਿੱਤਾ ਹੋਇਆ, ਚੈੱਕ ਕਰ ਸਕਦੇ ਹੋ। ਤੇ ਹੁਣ ਮੇਲਿਆਂ ਦੀ ਹੋਈ ਆ ਜੀ ਅਸਲੀ ਸ਼ੁਰੂਆਤ। ਇਸ ਤੋਂ ਬਾਅਦ ਚ ਹੁਣ ਹੌਲੀ ਹੌਲੀ ਦੁਕਾਨਾਂ, ਬਾਜ਼ਾਰ, ਮੇਲੇ ਭਰਨੇ ਸ਼ੁਰੂ ਹੋ ਜਾਣੇ ਆ। ਜਿੱਦਾਂ ਹੁੰਦੇ ਨਾ ਬੱਚਿਆਂ ਦੇ ਖਿਡੌਣੇ, ਬਾਜੇ, ਪੂੰ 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 ਜੋ ਵੀ ਹੁੰਦੇ ਆ, ਸਾਰੇ ਸ਼ੁਰੂ ਹੋ ਜਾਣੇ ਆ। ਲੋ ਇੱਧਰ ਵੀ ਲੱਗ ਚੁੱਕੀ ਆ ਦੁਕਾਨ, ਆ ਵੀ ਹੌਲੀ ਹੌਲੀ ਵਿਹਲੀ ਹੋ ਰਹੀ ਆ ਜਗ੍ਹਾ ਸਾਰੀ। ਤੇ ਇੱਧਰਲਾ ਤੁਸੀਂ ਚੈੱਕ ਕਰ ਸਕਦੇ ਹੋ, ਇਹ ਤਾਂ ਕਾਫੀ ਟਾਈਮ ਦਾ ਲੱਗਾ ਹੀ ਹੋਇਆ। ਹੁਣ ਬਸ ਜੀ ਤਿਆਰੀਆਂ ਜੀ ਮੇਲਿਆਂ ਦੀਆਂ, ਹੌਲੀ ਹੌਲੀ ਸਾਰੇ ਜਾੜ ਬੂਝੇ ਭੰਗ ਵਗੈਰਾ ਵੱਢ ਕੇ ਪੱਧਰਾ ਕਰ ਰਹੇ ਆ।
ਤੇ ਬਾਕੀ ਆਪਾਂ ਚੌਹਾਲ ਵਿੱਚ ਐਂਟਰ ਹੋ ਚੁੱਕੇ ਆ। ਤੇ ਆਹ ਦੇਖੋ ਜੀ, ਆਇਆ ਜੀ ਖੱਡੇ, ਉਹ ਦੇਖੋ ਗੱਡੀ ਦਾ ਯਕਦਮ ਬ੍ਰੇਕ ਜਦੋਂ ਲਗਾਉਂਦੀ ਆ ਨਾ, ਤੇ ਫਿਰ ਪਿੱਛੇ ਆਉਣ ਵਾਲੀ ਗੱਡੀਆਂ ਆਊਟ ਆਫ ਕੰਟਰੋਲ ਹੁੰਦੀਆਂ, ਜਿਸ ਨਾਲ ਦੁਰਘਟਨਾਵਾਂ ਹੁੰਦੀਆਂ ਰਹਿੰਦੀਆਂ ਇਸ ਰੋਡ ਤੇ। ਤੇ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਥੋੜ੍ਹਾ ਬਹੁਤਾ ਧਿਆਨ ਦੇਵੋ ਜੀ, ਕਿਉਂਕਿ ਜਦੋਂ ਬਾਰਿਸ਼ ਚੱਲਦੀ ਆ ਜਾਂ ਮੇਲਾ ਚੱਲਣਾ ਆ, ਉਦੋਂ ਗੱਡੀਆਂ ਨਾਲ ਸੜਕ ਹੋਰ ਪੱਟ ਹੋਣੀ ਆ। ਉਸ ਤੋਂ ਪਹਿਲਾਂ ਪਹਿਲਾਂ ਰਿਕਵਰ ਕਰਾਇਆ ਜਾਵੇ ਤਾਂ ਬਹੁਤ ਵਧੀਆ ਗੱਲ ਆ। ਤੇ ਬਾਕੀ ਹੁਣ ਆਪਾਂ ਤੁਹਾਨੂੰ ਅੱਗੇ ਦੀ ਅਪਡੇਟ ਦਿੰਦੇ ਆ ਜੀ। ਹਾਂਜੀ ਦੋਸਤੋ, ਇੱਧਰ ਵੀ ਲੱਗ ਚੁੱਕਿਆ ਜੀ ਚੌਹਾਲ ਮੰਦਿਰ, ਸ਼ਿਵ ਮੰਦਿਰ ਹੈ ਜੀ, ਤੇ ਇੱਧਰ ਵੀ ਤਿਆਰੀ ਹੋ ਚੁੱਕੀ ਆ। ਇੱਥੇ ਕਾਫੀ ਲੰਬਾ ਟਾਈਮ ਲੰਗਰ ਚੱਲਣਾ ਆ ਤੇ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਬਿਲਕੁਲ ਹੋ ਰਹੀਆਂ ਜੀ ਇਸ ਰੋਡ ਤੇ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਜੀ ਚੌਹਾਲ ਤੋਂ ਉੱਪਰ ਕੋਣੀ ਮੋੜ ਦੇ ਨਾਲ ਹੀ ਬਹੁਤ ਵੱਡਾ ਲੰਗਰ ਲੱਗਦਾ ਹੁੰਦਾ ਹੈ। ਉਹ ਪਿੱਛੇ ਪਾਈਪ ਬਾਂਸ ਵਗੈਰਾ ਕੱਢ ਦਿੱਤੇ ਆ, ਹੁਣ ਟੈਂਟ ਹੀ ਲੱਗਣਾ ਬਾਕੀ ਆ। ਤੇ ਬਾਕੀ ਆ ਨਵੇਂ ਬੋਰਡ ਲੱਗੇ ਆ, ਇੱਥੇ ਵੀ ਲੰਗਰ ਲੱਗ ਰਿਹਾ ਜੀ। ਤੇ ਹੁਣ ਆਪਾਂ ਤੁਹਾਨੂੰ ਨਵੇਂ ਨਵੇਂ ਜਿੱਥੇ ਲੰਗਰ ਲੱਗ ਰਹੇ ਆ ਉਹ ਬੋਰਡ ਵੀ ਦਿਖਾਵਾਂਗੇ, ਤੇ ਜੋ ਵੀ ਪ੍ਰੈਪਰੇਸ਼ਨ ਹੈਗੀ ਆ ਨਿਊ ਪਾਈਪ ਟੈਂਟ ਦਾ, ਜਿੱਥੇ ਜਿੱਥੇ ਸਮਾਨ ਆਇਆ ਹੋਇਆ ਜਾਂ ਦੋ ਚਾਰ ਦਿਨ ਦੇ ਵਿੱਚ ਵਿੱਚ ਲੰਗਰ ਕਿੱਥੇ ਕਿੱਥੇ ਲੱਗ ਰਹੇ ਉਹ ਤੁਹਾਨੂੰ ਦੱਸਾਂਗੇ। ਬਾਕੀ ਮੇਲਿਆਂ ਨੂੰ ਤਾਂ ਲੱਗਣੇ ਹੀ ਲੱਗਣੇ ਆ, ਤੇ ਮੇਲਿਆਂ ਤੋਂ ਪਹਿਲਾਂ ਜਿੱਥੇ ਜਿੱਥੇ ਲੱਗਣੇ ਤੁਹਾਨੂੰ ਉਹ ਵੀ ਹੁਣ ਆਪਾਂ ਇਸ ਬਲੌਗ 'ਚ ਦਿਖਾਉਣ ਲੱਗੇ ਆ ਜੀ। ਬਣੇ ਰਹੋ ਵੀਡੀਓ ਦੇ ਨਾਲ। ਲੋ ਜੀ, ਆ ਵੀ ਬੋਰਡ ਲੱਗ ਚੁੱਕਾ ਜੀ ਨਵਾਂ, ਚੌਵੀ, ਪੱਚੀ, ਛੱਬੀ, ਸਤਾਈ ਜੁਲਾਈ ਕੋ, ਤੇ ਤੇਰ੍ਹਵਾਂ ਵਾਰਸ਼ਿਕ ਭੰਡਾਰਾ ਹੈ ਜੀ, ਦਿਨਾਂਕ ਅਠਾਈ ਉਨੱਤੀ ਦਿਨ ਸੋਮਵਾਰ ਮੰਗਲਵਾਰ ਨੂੰ। ਇਹ ਹੈਗਾ ਜੀ ਅੱਗੇ ਪਿੱਛੇ ਨੇਚਰ ਪਾਰਕ ਪੈਂਦਾ ਆ, ਉਹ ਤੋਂ ਅਗਲੀ ਸਾਈਡ ਹੀ ਆ ਬਿਲਕੁਲ। ਇਧਰ ਉੱਨੀਵਾਂ ਵਿਸ਼ਾਲ ਭੰਡਾਰਾ ਤੀਹ ਜੁਲਾਈ ਤੋਂ ਦੋ ਜੁਲਾਈ ਦੋ ਅਗਸਤ ਤੱਕ। ਲੋਕੇਸ਼ਨ ਚੈੱਕ ਕਰ ਲਓ ਜੀ ਸਾਰੇ ਭਗਤ ਜਿਹੜੇ ਜਿਹੜੇ ਆ ਰਹੇ ਮਾਤਾ ਰਾਣੀ ਦੇ ਦਰਬਾਰ ਤੇ। ਚੌਵੀ ਤੋਂ ਸ਼ੁਰੂ ਹੈ ਜੀ ਤੇ ਦੋ ਤੱਕ ਲਗਾਤਾਰ ਭੰਡਾਰੇ ਲੱਗਣੇ, ਚੌਵੀ ਤੋਂ ਲੈ ਕੇ ਦੋ ਤਰੀਕ ਦੋ ਅਗਸਤ ਤੱਕ। ਬੋਰਡ ਲੱਗ ਚੁੱਕੇ ਆ ਤੇ ਭੰਡਾਰੇ ਦੇ ਤੁਹਾਨੂੰ ਸਾਰੀ ਵੀਡੀਓ 'ਚ ਆਪਾਂ ਦਿਖਾਉਂਦੇ ਹੀ ਆ। ਹਾਂਜੀ ਭਗਤ ਜੀ, ਗੱਡੀ ਪਛਾਣ ਸਕਦੇ ਹੋ, ਗ੍ਰੇਟ ਟੈਲੀਕਾਸਟ ਵਾਲੇ ਭਾਜੀ ਹੁਣੀ ਆ ਸਾਹਮਣੇ। ਭਾਈ jai mata di.
ਕੀ ਹਾਲ ਆ?
ਵਧੀਆ ਜੀ।
ਲੱਕੀ?
ਹਾਂਜੀ।
ਅਰੇ ਕੀ ਬਾਤ ਆ, ਹੋਰ ਪੁੱਤਰਾ ਕਿੱਦਾਂ?
ਭਾਈ ਕਿੱਦਾਂ ਜੀ? ਭਾਈ ਦੇਖਦੇ ਵੀਡੀਓ?
ਹਾਂ ਯਾਰ, ਤਾਂ ਹੀ ਤਾਂ ਮੈਂ ਕਿਹਾ ਵੀ ਲੱਕੀ।
ਓ ਬੱਲੇ। ਸ਼ਿਵ ਮੰਦਿਰ ਕੋ ਖੜੇ ਸੀ, ਜੋ ਚੌਹਾਲ ਤੋਂ ਉੱਪਰ ਪ੍ਰਾਚੀਨ ਸ਼ਿਵ ਮੰਦਿਰ ਪੈਂਦਾ ਹੈ ਜੀ। ਇੱਥੇ ਆਪਣੇ ਆਏ ਜੀ ਭਾਜੀ ਗ੍ਰੇਟ ਟੈਲੀਕਾਸਟ ਵਾਲੇ। ਭਾਈ jai mata di.
ਜੈ ਮਾਤਾ ਦੀ। ਹੋਰ ਵੀਰੇ ਕੀ ਹਾਲ?
ਭਾਜੀ ਹੁਣੀ ਨਾਲ। ਵਧੀਆ ਭਾਈ, ਤੁਸੀਂ ਸੁਣਾਓ ਜੀ। ਤੇ ਆ ਭਾਜੀ ਹੁਣੀ ਆ ਜਾ ਰਹੇ ਸੀ ਮਾਤਾ ਰਾਣੀ ਦੇ ਦਰਸ਼ਨ ਕਰਨ, ਪਹਿਲਾਂ ਵੀ ਵੀਡੀਓ ਬਣਾ ਚੁੱਕੇ ਆ, ਤੇ ਅਸੀਂ ਵੀ ਜਾ ਰਹੇ ਸੀਗੇ। ਆਪਾਂ ਕਿਹਾ ਸੰਗਤ ਨੂੰ ਨਿਊ ਅਪਡੇਟ ਦਈਏ, ਤੇ ਸਾਨੂੰ ਰਸਤੇ 'ਚ ਮਿਲੇ ਭਾਜੀ ਹੁਣੀ ਤੇ ਬਹੁਤ ਵਧੀਆ ਲੱਗਾ।
Thank you.
ਹਾਂਜੀ,
ਇਹ ਮੇਰਾ ਛੋਟਾ Lucky Doaba Vlogs ਤੇ ਬਹੁਤ ਹੀ ਪਿਆਰਾ ਮੇਰਾ ਭਰਾ ਹੈ ਔਰ ਬਹੁਤ ਹੀ ਪਿਆਰੀਆਂ ਵੀਡੀਓ ਬਣਾਉਂਦਾ ਆ, ਔਰ ਸਾਰੇ ਜਾਣੇ ਦੇਖੋ ਔਰ ਅੱਛੀਆਂ ਲੱਗਦੀਆਂ ਤੇ ਫਿਰ ਸ਼ੇਅਰ ਜ਼ਰੂਰ ਕਰੋ ਨਾ। ਬਹੁਤ ਮਿਹਨਤ ਆ ਮੇਰੇ ਵੀਰ ਦੀ। ਤੇ ਮੈਨੂੰ ਯਾਦ ਆ ਜਦੋਂ ਵੀਰੇ ਨੇ ਪਹਿਲਾਂ ਮਾਤਾ ਰਤਨੋ ਦੇ ਘਰ ਦੀ ਵੀਡੀਓ ਪਾਈ ਸੀ, ਥੱਲੇ ਮੈਂਸ਼ਨ ਵੀ ਕੀਤਾ ਸੀ ਔਰ ਸਪੈਸ਼ਲ ਜ਼ਿਕਰ ਕੀਤਾ ਸੀ, ਵੀਰੇ ਬਈ ਤੁਹਾਡੀ ਵੀਡੀਓ ਦੇਖ ਕੇ ਭਾਜੀ ਇਸ ਜਗ੍ਹਾ ਤੱਕ ਪਹੁੰਚੇ ਆ।
ਹਾਂਜੀ। ਹਾਂਜੀ।
ਇਹ ਗੱਲ ਹੁੰਦੀ ਆ ਭਾਜੀ, ਅਹ ਦੇਖੋ ਵੀਡੀਓ ਤਾਂ ਹਰ ਕੋਈ ਬਣਾਉਂਦਾ, ਪਰ ਜਦੋਂ ਉਸ ਕੰਮ ਨੂੰ ਐਪਰੀਸ਼ੀਏਟ ਕਰਦੇ, ਵੀਰੇ ਤੁਹਾਨੂੰ ਦੇਖ ਕੇ ਅਸੀਂ ਫਲਾਨੀ ਜਗ੍ਹਾ ਤੇ ਆਏ ਸੀ, ਤਾਂ ਜ਼ਿਆਦਾ ਵਧੀਆ ਲੱਗਦਾ ਹੈ। Thank you. Mahamai ਤੁਹਾਨੂੰ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ ਔਰ ਤਰੱਕੀਆਂ ਬਖਸ਼ੇ ਨਾ।
ਠੀਕ ਆ ਭਾਜੀ, thank you ਤੁਹਾਡਾ ਭਾਜੀ।
Welcome ਵੀਰੇ।
ਠੀਕ ਆ ਭਾਜੀ, jai mata di. ਲੋ ਜੀ, ਜਾ ਰਹੇ ਆ ਜੀ ਭਾਜੀ ਹੁਣੀ ਗ੍ਰੇਟ ਟੈਲੀਕਾਸਟ ਵਾਲੇ ਮਾਤਾ ਰਾਣੀ ਦੇ ਦਰਸ਼ਨ ਕਰਨ। ਬਹੁਤ ਵਧੀਆ ਭਾਜੀ ਦਾ ਨੇਚਰ ਬਹੁਤ ਗੁੱਡ ਆ ਜੀ। ਹਾਂਜੀ, ਬਾਕੀ ਭਾਜੀ ਹੁਣੀ ਸਾਨੂੰ ਦੇਖ ਲਓ ਫਿਰ ਵੀ ਪਹਿਚਾਣ ਲਿਆ। ਸਿਰਫ ਮੈਂ ਭਾਜੀ ਉਹਨਾਂ ਨਾਲ ਵੀਡੀਓ ਮੈਂਸ਼ਨ ਕੀਤੀ ਸੀ ਆਪਣੀ, ਕਦੀ ਲਾਈਵ ਮਿਲਿਆ ਨਹੀਂ ਸੀ ਭਾਜੀ ਉਹਨਾਂ ਨੂੰ। ਬਹੁਤ ਵਧੀਆ ਨੇਚਰ ਆ ਭਾਜੀ ਉਹਨਾਂ ਦਾ ਤੇ ਬਾਕੀ ਬਹੁਤ ਕੰਮ ਦੀਆਂ ਗੱਲਾਂ ਦੱਸੀਆਂ ਭਾਜੀ ਹੁਣੀ YouTube ਨਾਲ ਰਿਲੇਟਡ। ਦੋ ਚਾਰ ਮਿੰਟ ਸਾਨੂੰ ਮਿਲੇ ਸੀਗੇ ਜੀ। ਬਾਕੀ ਦੋਸਤੋ, ਗ੍ਰੇਟ ਟੈਲੀਕਾਸਟ ਵਾਲੇ ਭਾਜੀ ਨੂੰ, ਹਰਪਾਲ ਭਾਜੀ ਨੂੰ ਅੱਜ ਮਿਲੇ ਸੀਗੇ, ਬਹੁਤ ਵਧੀਆ ਲੱਗਾ। ਬਹੁਤ ਵਧੀਆ ਨੇਚਰ ਆ ਭਾਜੀ ਉਹਨਾਂ ਦਾ। ਵੀਡੀਓ ਹਰ ਇੱਕ ਵੀਡੀਓ ਦੇਖੀ ਦੀ ਆਪਾਂ ਉਹਨਾਂ ਦੀ ਤੇ ਕਾਫੀ ਜਾਣਕਾਰੀ ਵਧੀਆ ਦਿੰਦੇ ਭਾਜੀ ਹੁਣੀ, ਹਰ ਇੱਕ ਜਗ੍ਹਾ ਦੀ, ਹਰ ਇੱਕ ਧਾਰਮਿਕ ਸਥਾਨ ਬਾਰੇ ਦੱਸਦੇ ਆ ਡਿਟੇਲ ਦੇ ਵਿੱਚ। ਤੇ ਉਹਨਾਂ ਤੋਂ ਦੇਖ ਦੇਖ ਕੇ ਅਸੀਂ ਵੀ ਇੰਸਪਾਇਰ ਹੋਏ ਆ, ਅਸੀਂ ਵੀ ਵੀਡੀਓ ਬਣਾਉਣ ਲੱਗ ਗਏ। ਚਲੋ ਹੌਲੀ ਹੌਲੀ ਜੋ ਵੀ ਹੈ ਸਿੱਖ ਰਹੇ ਆ ਤੇ ਤੁਹਾਡੇ ਅੱਗੇ ਵੀਡੀਓ ਲੈ ਕੇ ਆਉਂਦੇ ਹੀ ਆ। ਤੇ ਭਾਜੀ ਨੂੰ ਮਿਲ ਕੇ ਅੱਜ ਬਹੁਤ ਵਧੀਆ ਲੱਗਾ। ਬਹੁਤ ਟਾਈਮ ਤੋਂ ਮਿਲਣ ਦੀ ਇੱਛਾ ਸੀਗੀ। ਘੱਟੋ ਘੱਟ ਨਹੀਂ ਬਾਬਾ ਬਾਲਕ ਨਾਥ ਜੀ ਦਰਬਾਰ ਤੇ ਵੀ ਆਪਾਂ ਜਾ ਕੇ ਆਏ ਜਦੋਂ ਚੇਤ ਮਹੀਨੇ ਦੇ ਮੇਲੇ ਚੱਲਦੇ ਸੀ, ਉਦੋਂ ਵੀ ਭਾਜੀ ਨੂੰ ਮਿਲਣ ਦੀ ਇੱਛਾ ਸੀ, ਪਰ ਉਦੋਂ ਵੀ ਭਾਜੀ ਹੁਣ ਨਹੀਂ ਮਿਲੇ ਸਾਨੂੰ। ਤੇ ਮਾਤਾ ਚਿੰਤਪੁਰਨੀ ਦਰਬਾਰ ਤੇ ਕੱਲ੍ਹ ਜਾ ਕੇ ਆਏ ਆਪਾਂ, ਵੀਡੀਓ ਪਾਈ ਆ ਪਿਛਲੀ, ਤੁਸੀਂ ਦੇਖ ਸਕਦੇ ਹੋ। ਉੱਥੇ ਵੀ ਭਾਈ ਉਹਨਾਂ ਨੂੰ ਆਪਾਂ ਕਾਫੀ ਦੇਖਣ ਦੀ ਕੋਸ਼ਿਸ਼ ਕੀਤੀ, ਭਾਜੀ ਹੁਣ ਗਏ ਹੋਏ ਸੀਗੇ ਪਰ ਸਾਨੂੰ ਨਹੀਂ ਭਾਜੀ ਹੁਣੀ ਮਿਲੇ। ਤੇ ਅੱਜ ਅਚਾਨਕ ਅਸੀਂ ਵੀਡੀਓ ਬਣਾਉਣ ਆ ਰਹੇ ਸੀਗੇ ਤੇ ਭਾਜੀ ਹੁਣੀ ਵੀ ਅਚਾਨਕ ਸਾਨੂੰ ਮਿਲ ਗਏ, ਬਹੁਤ ਵਧੀਆ ਲੱਗਾ। ਭਾਈ ਹੁਣਾਂ ਦਿਲੋਂ ਧੰਨਵਾਦ। ਹਾਂਜੀ ਦੋਸਤੋ, ਆ ਚੁੱਕਾ ਜੀ ਮੰਗੂਵਾਲ। ਇੱਧਰ ਲੱਗ ਰਿਹਾ ਜੀ ਲੰਗਰ, ਸਾਹਮਣੇ ਚੈੱਕ ਕਰ ਸਕਦੇ ਹੋ। ਅਠਾਈ ਤੋਂ ਅਠਾਈ ਤੋਂ ਅਠਾਈ ਜੁਲਾਈ ਤੋਂ ਇੱਕ ਅਗਸਤ ਤੱਕ ਲੰਗਰ ਲੱਗਣਾ ਜੀ ਇੱਥੇ। ਇੱਧਰ ਵੀ ਤਿਆਰੀ ਚੱਲ ਰਹੀ ਆ ਜੀ। ਲੋ ਜੀ, ਸਮਾਨ ਆ ਚੁੱਕਿਆ ਆ, ਦੇਖੋ ਜੀ। ਲੋ ਜੀ, ਲੁਧਿਆਣੇ ਵਾਲਾ ਲੰਗਰ ਆ ਜੀ। ਇੱਥੋਂ ਆਪਣੀ ਹੋ ਰਹੀ ਆ ਵਾਪਸੀ। ਲੰਗਰ ਦੀ ਤਿਆਰੀ ਇੱਧਰ ਹੋ ਚੁੱਕੀ ਆ, ਸੰਗਤ ਵੀ ਜਿਹੜੇ ਲੰਗਰ ਲਗਾਉਣ ਵਾਲੀ ਆ ਚੁੱਕੀ ਆ ਸੇਵਾਦਾਰ। ਤੇ ਹੋ ਸਕਦਾ ਕੱਲ੍ਹ ਤੋਂ ਲੰਗਰ ਚਾਲੂ ਕਰ ਦੇਣ ਮੰਗੂਵਾਲ। ਤੇ ਕਾਫੀ ਲੰਬੇ ਟਾਈਮ ਲੰਗਰ ਲੱਗਦੇ ਆ ਜੀ ਮੰਗੂਵਾਲ ਦੇ ਵਿੱਚ। ਲੋ ਜੀ, ਲੰਗਰ ਸੇਵਾ ਸੋਲਾਂ ਜੁਲਾਈ ਇਹ ਲਾਇਆ ਜੀ ਲੰਗਰ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਨਗਰ ਨਜ਼ਦੀਕ ਚੰਦਰ ਨਗਰ ਸਿਵਲ ਲਾਈਨ ਲੁਧਿਆਣਾ ਵਾਲਿਆਂ ਨੇ ਚਾਹ ਪਕੌੜੇ ਦਾ ਲੰਗਰ ਆ। ਤੇ ਕਾਫੀ ਸੰਗਤਾਂ ਰੁੱਕ ਕੇ ਲੰਗਰ ਖਾ ਕੇ ਜਾ ਰਹੀਆਂ ਆ, ਹੋਰ ਵੀ ਸੰਗਤਾਂ ਆਈਆਂ ਹੋਈਆਂ ਆ।
ਹਾਂਜੀ ਦੋਸਤੋ, ਅਸੀਂ ਚੌਹਾਲ ਤੋਂ ਉੱਪਰ ਆ ਚੁੱਕੇ ਆ। ਪਿੱਛੇ ਹੈਗਾ ਜੀ ਮਾਤਾ ਚਿੰਤਪੁਰਨੀ ਰੋਡ। ਤੇ ਇਨਫੋਰਮੇਸ਼ਨ ਇਹ ਹੈ ਜੀ ਕਿ ਮੇਲਿਆਂ ਦੀ ਸਟਾਰਟਿੰਗ ਤਾਂ ਤਕਰੀਬਨ ਹੋ ਹੀ ਚੁੱਕੀ ਆ, ਟੈਂਟ ਲੱਗਣੇ ਬਾਕੀ ਆ, ਢਾਂਚਾ ਤਾਂ ਖੜਾ ਹੋ ਗਿਆ, ਸਟਰਕਚਰ ਸਾਰਾ। ਤੇ ਬਾਕੀ ਤੁਹਾਨੂੰ ਦੱਸ ਦਈਏ ਜੀ, ਮੰਗੂਵਾਲ ਤੋਂ ਉੱਪਰ ਲੰਗਰ ਸ਼ੁਰੂ ਹੋ ਚੁੱਕੇ ਆ। ਚੌਹਾਲ ਤੋਂ ਥੱਲੇ ਥੱਲੇ ਜਾਂ ਮੰਗੂਵਾਲ ਤੋਂ ਪਿੱਛੇ ਪਿੱਛੇ ਲੰਗਰ ਹਜੇ ਨਹੀਂ ਲੱਗਣੇ ਸ਼ੁਰੂ ਹੋਏ। ਤੇ ਬਾਕੀ ਇਦਾਂ ਆ, ਕਿਉਂਕਿ ਕਾਫੀ ਸੰਗਤ ਪੈਦਲ ਜਾਂਦੀ ਆ ਮਾਤਾ ਰਾਣੀ ਦੇ ਦਰਸ਼ਨ ਕਰਨ, ਤੇ ਢਾਬੇ ਰੈਸਟੋਰੈਂਟ ਕਾਫੀ ਸਪੇਸ ਤੇ ਪੈਂਦੇ, ਇਸ ਲਈ ਉਧਰ ਲੰਗਰ ਲੱਗ ਚੁੱਕੇ ਆ ਪਹਿਲਾਂ ਹੀ, ਤਾਂ ਕਿ ਯਾਤਰੀ ਜਿਹੜੇ ਜਾ ਰਹੇ ਆ ਮਾਤਾ ਰਾਣੀ ਦੇ ਦਰਸ਼ਨ ਕਰਨ, ਉਹਨਾਂ ਨੂੰ ਜ਼ਿਆਦਾ ਖੇਚਲ ਨਾ ਕਰਨੀ ਪਵੇ। ਇਸ ਲਈ ਚਲੋ ਵਧੀਆ, ਜਿਹੜੀ ਸੰਗਤ ਲੰਗਰ ਲਗਾ ਰਹੀ ਆ ਪਹਿਲਾਂ ਨਰਾਤਿਆਂ ਤੋਂ, ਮਾਤਾ ਰਾਣੀ ਉਹਨਾਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ। ਕਹਿੰਦੇ ਆ ਕਿ ਮਾਤਾ ਚਿੰਤਪੁਰਨੀ ਜੀ ਦਾ ਪ੍ਰਸ਼ਾਦ ਮਾਤਾ ਜਵਾਲਾ ਜੀ ਨਹੀਂ ਜਾਂਦਾ। ਕਿਉਂ ਨਹੀਂ ਜਾਂਦਾ, ਉਹ ਵੀ ਮਤਲਬ ਰੀਜ਼ਨ ਹੈਗੇ ਆ ਜੋ ਕਿ ਸਾਨੂੰ ਪਤਾ ਲੱਗਾ ਆ। ਕਹਿੰਦੇ ਆ ਕਿ ਮਾਤਾ ਚਿੰਤਪੁਰਨੀ ਜੀ ਸਾਰੀਆਂ ਮਾਤਾ ਨਾਲੋਂ ਛੋਟੇ ਸੀਗੇ, ਤੇ ਜੇ ਉੱਥੇ ਦਾ ਪ੍ਰਸ਼ਾਦ ਮਾਤਾ ਜਵਾਲਾ ਜੀ ਜਾਂਦਾ ਆ ਤੇ ਰਸਤੇ ਕੋਈ ਨਾ ਕੋਈ ਅਣਹੋਣੀ ਹੁੰਦੀ ਆ, ਅਣਹੋਣੀ ਹੁੰਦੀ ਆ, ਇਹ ਵੀ ਆਪਾਂ ਨੂੰ ਚਲੋ ਪਤਾ ਹੀ ਲੱਗਾ ਆ। ਤੇ ਜਿੱਦਾਂ ਬੱਸ ਵਿੱਚ ਕੋਈ ਟਰੈਵਲ ਕਰਦਾ ਆ, ਜਿਹੜਾ ਮਾਤਾ ਚਿੰਤਪੁਰਨੀ ਤੋਂ ਜਵਾਲਾ ਜੀ ਜਾਂਦਾ ਆ, ਤੇ ਬੱਸ ਕੰਡਕਟਰ ਤੇ ਬੱਸ ਡਰਾਈਵਰ ਵੀ ਕਹਿ ਦਿੰਦੇ ਆ ਕਿ ਮਾਤਾ ਰਾਣੀ ਦਾ ਪ੍ਰਸ਼ਾਦ ਅੱਗੇ ਲੈ ਕੇ ਨਾ ਜਾਓ, ਜੋ ਖਾਣਾ ਇੱਥੇ ਖਾਓ, ਇੱਥੇ ਮਕਾ ਕੇ ਹੀ ਜਾਣਾ ਆ। ਤੇ ਇਹ ਵਾਲੀ ਅਪਡੇਟ ਆ, ਜਿਹੜੇ ਯਾਤਰੀਆਂ ਨੂੰ ਨਹੀਂ ਪਤਾ, ਭਗਤਾਂ ਨੂੰ ਨਹੀਂ ਪਤਾ, ਉਹ ਜ਼ਰੂਰ ਇਦਾਂ ਹੀ ਕਰਿਓ ਜਿਹੜੇ ਮਾਤਾ ਜਵਾਲਾ ਜੀ ਜਾ ਰਹੇ ਆ। ਤੇ ਆਹੀ ਇਨਫੋਰਮੇਸ਼ਨ ਸੀਗੀ, ਜਿਨ੍ਹਾਂ ਨੂੰ ਨਹੀਂ ਪਤਾ ਤੇ ਉਹ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਿਓ, ਜਿਨ੍ਹਾਂ ਨੂੰ ਪਤਾ ਸੀਗਾ ਚਲੋ ਗੁੱਡ। ਤੇ ਬਾਕੀ ਹੋ ਰਹੀਆਂ ਤਿਆਰੀਆਂ ਹੋ ਰਹੀਆਂ, ਤੁਹਾਨੂੰ ਆਪਾਂ ਵੀਡੀਓ ਜਰੀਏ ਦਿਖਾ ਦਿੱਤੀਆਂ ਆ। ਤੇ ਚਲੋ ਦੋਸਤੋ, ਆਹੀ ਦੱਸਣਾ ਤੁਹਾਨੂੰ ਇਸ ਬਲੌਗ 'ਚ। ਅਗਰ ਵੀਡੀਓ ਪਸੰਦ ਆਈ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਅਗਰ ਤੁਹਾਨੂੰ ਇਸ ਚੀਜ਼ ਦਾ ਪਤਾ ਸੀ ਤਾਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਜੋ ਜੋ ਸਾਨੂੰ ਪਤਾ ਸੀ ਆਪਾਂ ਤੁਹਾਨੂੰ ਦੱਸ ਦਿੱਤਾ ਪ੍ਰਸ਼ਾਦ ਕਿਉਂ ਨਹੀਂ ਜਾਂਦਾ। ਤੇ ਜੋ ਜੋਤਾਂ ਆਉਂਦੀਆਂ ਆ, ਕਹਿੰਦੇ ਸਾਰੀਆਂ ਭੈਣਾਂ ਦੀਆਂ ਜੋਤਾਂ ਇਕੱਠੀਆਂ ਹੁੰਦੀਆਂ ਆ, ਜੋਤੀ ਦੇ ਰੂਪ 'ਚ ਭੈਣਾਂ ਇਕੱਠੀਆਂ ਹੁੰਦੀਆਂ ਆ ਅਸ਼ਟਮੀ ਵਾਲੇ ਦਿਨ। ਤੇ ਕਾਫੀ ਸਾਰੀਆਂ ਸੰਗਤਾਂ ਰਾਤ ਨੂੰ ਵੇਟ ਵੀ ਕਰਦੀਆਂ ਹੁੰਦੀਆਂ ਅਸ਼ਟਮੀ ਵਾਲੇ ਦਿਨ ਰਾਤ ਨੂੰ ਦੇਖ, ਜਿਹਨੇ ਜਿਹੜੇ ਦਰਸ਼ਨ ਕਰਨਾ ਚਾਹੁੰਦੇ ਆ ਦਰਸ਼ਨ ਵੀ ਕਰਦੇ ਆ ਅਸ਼ਟਮੀ ਵਾਲੇ ਦਿਨ, ਮਾਤਾ ਰਾਣੀ ਦੀਆਂ ਜੋਤਾਂ ਦੇਖਦੇ ਆ। ਤੇ ਚਲੋ ਦੋਸਤੋ, ਮਿਲਦੇ ਆ ਹੁਣ ਅਗਲੇ ਬਲੌਗ 'ਚ ਤੁਹਾਨੂੰ। ਤੁਸੀਂ ਵੀ ਇਹਨਾਂ ਚੀਜ਼ਾਂ ਜ਼ਰੂਰ ਧਿਆਨ ਰੱਖਿਓ ਜਿਨ੍ਹਾਂ ਨੂੰ ਨਹੀਂ ਪਤਾ, ਤੇ ਜਿਨ੍ਹਾਂ ਨੂੰ ਪਤਾ ਹੈ ਚਲੋ ਉਹਨਾਂ ਦਾ ਚਲੋ ਬੇਸਿਕਲੀ ਧਿਆਨ ਰੱਖਣਾ ਹੀ ਆ। ਤੇ ਸਾਰੇ ਭਗਤਾਂ ਨੂੰ ਇੱਕ ਵਾਰ ਫਿਰ ਤੋਂ jai mata di. ਤੇ ਹਵਾ ਬੜੀ ਠੰਡੀ ਚੱਲ ਰਹੀ ਆ ਚੌਹਾਲ ਤੋਂ ਉੱਪਰਲੀ ਸਾਈਡ, ਪਹਾੜੀ ਏਰੀਆ 'ਚ ਆਏ ਹੋਏ ਆ, ਪਿੱਛੇ ਸਾਡੇ ਪਹਾੜ ਹੀ ਆ, ਚੈੱਕ ਕਰ ਸਕਦੇ ਹੋ। ਤੇ ਬਾਕੀ ਪੈਦਲ ਯਾਤਰਾ ਵੀ ਸੰਗਤ ਜੀ ਸ਼ੁਰੂ ਹੋ ਚੁੱਕੀ ਆ, ਜਿਹੜੇ ਜਾਣਾ ਚਾਹੁੰਦੇ ਜਾ ਸਕਦੇ ਆ। ਲੰਗਰ ਬਸ ਤਿਆਰ ਹੀ ਆ, ਹੁਣ ਇੱਕ ਦੋ ਦਿਨਾਂ ਤੱਕ, ਦੋ ਚਾਰ ਦਿਨਾਂ ਤੱਕ ਲੰਗਰ ਲੱਗਣੇ ਸ਼ੁਰੂ ਹੋ ਜਾਣੇ ਆ, ਚੌਹਾਲ ਤੋਂ ਵੀ ਸ਼ੁਰੂ ਹੋ ਜਾਣੇ ਆ। ਤੇ ਚਲੋ ਦੋਸਤੋ, ਬਾਏ ਜੀ।
ਤੇ ਹਾਂਜੀ ਦੋਸਤੋ, ਅੱਜ ਦੇ ਬਲੌਗ ਚ ਇੰਨਾ ਹੀ। ਮਿਲਦੇ ਆ ਜੀ ਅਗਲੇ ਬਲੌਗ 'ਚ ਤੁਹਾਨੂੰ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ। ਤੇ ਬਾਏ ਬਾਏ ਦੋਸਤੋ, ਅਗਲੀ ਵੀਡੀਓ ਤੁਹਾਨੂੰ ਹੋਰ ਅਪਡੇਟ ਵਧੀਆ ਦਵਾਂਗੇ। ਤਬ ਤੱਕ ਲਈ ਬਾਏ ਬਾਏ।